ਸਾਬਕਾ ਵਿਧਾਇਕ ਦੀਦਾਰ ਸਿੰਘ ਭੱਟੀ ਵੱਲੋਂ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਵਿਖੇ ਪ੍ਰਧਾਨ ਅਮਰਿੰਦਰ ਸਿੰਘ ਲਿਬੜਾ ਦੀ ਸਰਪ੍ਰਸਤੀ ਹੇਠ ਕਰਵਾਈ ਜਾ ਰਹੀ ਚੌਥੀ ਫਤਿਹਗੜ੍ਹ ਸਾਹਿਬ ਫੁੱਟਬਾਲ ਬੇਬੀ ਲੀਗ ਦੂਜੇ ਹਫ਼ਤੇ ਦੀ ਸ਼ੁਰੂਆਤ ਕਰਵਾਉਣ ਮੌਕੇ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਦੇ ਕਿਹਾ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਲਈ ਅਜਿਹੇ ਟੂਰਨਾਮੈਂਟ ਤੇ ਲੀਗ ਕਰਵਾਉਣੇ ਚ- ਬਹੁਤ ਜ਼ਰੂਰੀ ਹਨ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਦੇਸ਼ ਦਾ ਨਾਮ ਰੋਸ਼ਨ ਕਰ ਸਕਣ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਫੋਰਥ ਫਤਿਹਗੜ੍ਹ ਸਾਹਿਬ ਬੇਬੀ ਲੀਗ ਦਾ ਅੱਜ ਦੂਜਾ ਦਿਨ ਹੈ। ਦੂਜਾ ਦਿਨ ਮੀਨਜ਼ ਹਰ ਸੰਡੇ ਮੈਚ ਕਰਵਾਏ ਜਾਂਦੇ ਆ। ਜੋ ਇਹ ਬੇਬੀ ਲੀਗ ਹੈ, ਸੱਤ ਹਫ਼ਤੇ ਇਸ ਦੇ ਮੈਚ ਚੱਲਣਗੇ, ਜਿਸ ਦੇ ਵਿੱਚ ਸੱਤ ਸਾਲ ਤੋਂ ਲੈ ਕੇ ਚੌਦਾਂ ਸਾਲ ਤੱਕ ਦੇ ਬੱਚੇ ਭਾਗ ਲੈ ਰਹੇ ਹਨ, ਪੰਜਾਬ, ਹਰਿਆਣਾ, ਚੰਡੀਗੜ੍ਹ। ਇਹ ਪਹਿਲੀ ਮਤਲਬ ਬੱਚਿਆਂ ਵਾਲੀ ਲੀਗ ਹੈ ਜੋ ਪੰਜਾਬ ਦੇ ਵਿੱਚ ਅਸੀਂ ਕਰਾ ਰਹੇ ਹਾਂ, ਜਿਸ ਦੇ ਵਿੱਚ ਸੱਤ ਸਾਲ ਤੇ ਨੌਂ ਸਾਲ ਤੇ ਗਿਆਰਾਂ ਸਾਲ ਦੇ ਬੱਚੇ ਖੇਡ ਰਹੇ ਨੇ। ਹੋਰ ਮਤਲਬ ਜ਼ਿਲ੍ਹਿਆਂ ਦੇ ਵਿੱਚ ਮਤਲਬ ਬਾਰਾਂ ਤੇ ਅੰਡਰ ਚੌਦਾਂ ਤੇ ਬਾਰਾਂ ਵਾਲੇ ਹੋਈ ਆ। ਅਸੀਂ ਸੱਤ ਸਾਲ ਗ੍ਰਾਸ ਰੂਟ ਛੋਟੇ ਬੱਚਿਆਂ ਨੂੰ ਪ੍ਰਮੋਟ ਕਰਨ ਲਈ, ਜਿਸ ਦੇ ਵਿੱਚ ਸਹੀ ਉਮਰ ਦੇ ਬੱਚੇ ਖੇਡਣ। ਇਹ ਬਹੁਤ ਵਧੀਆ ਉਪਰਾਲਾ ਹੈ ਸਰਦਾਰ ਅਮਰਿੰਦਰ ਸਿੰਘ ਜੀ ਲਿਬੜਾ, ਪ੍ਰਧਾਨ ਕਿਰਪਾਲ ਸਿੰਘ ਲਿਬੜਾ ਫੁੱਟਬਾਲ ਅਕੈਡਮੀ। ਸੋ ਅੱਜ ਸਰਦਾਰ ਦੀਦਾਰ ਸਿੰਘ ਭੱਟੀ ਜੀ, ਸਾਬਕਾ ਐਮਐਲਏ ਫਤਿਹਗੜ੍ਹ ਸਾਹਿਬ, ਜੋ ਕਿ ਬੱਚਿਆਂ ਨੂੰ ਆਸ਼ੀਰਵਾਦ ਦੇ ਕੇ ਗਏ ਨੇ, ਉਹਨਾਂ ਦਾ ਵੀ ਇੱਥੇ ਬਹੁਤ ਬਹੁਤ ਧੰਨਵਾਦ। ਸਾਡੇ ਕਲੱਬ ਦੇ ਮੈਂਬਰ ਸਰਦਾਰ ਕਰਮਜੀਤ ਸਿੰਘ ਢਿੱਲੋਂ, ਨਿਰਮਲ ਸਿੰਘ ਗੋਲਡੀ, ਸਾਡੇ ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਦੇ ਪ੍ਰਧਾਨ ਕਰਮਜੀਤ ਸਿੰਘ ਬੱਬੂ ਜੀ, ਅੰਕਿਤ ਜੀ, ਵਿਕਰਮ ਜੀ ਸ਼ਹਿਰੀ, ਮਨਿੰਦਰ ਜੀ ਚੀਮਾ ਕਾਲਾ ਔਰ ਸਾਡੀ ਸਾਰੀ ਇੱਕ ਟੀਮ ਹੈ ਜੋ ਇਸ ਟੂਰਨਾਮੈਂਟ ਨੂੰ ਕਰਵਾ ਰਹੀ ਹੈ ਵਧੀਆ ਤਰੀਕੇ ਦੇ ਨਾਲ। ਬੱਚਿਆਂ ਨੂੰ, ਹਰ ਇੱਕ ਬੱਚੇ ਨੂੰ ਅਸੀਂ ਪ੍ਰਾਈਜ਼ ਦੇ ਰਹੇ ਹਾਂ ਤੇ ਲਾਸਟ ਦੇ ਵਿੱਚ ਹਰ ਇੱਕ ਬੱਚੇ ਨੂੰ ਹੀ, ਮਤਲਬ ਚਾਹੇ ਕੋਈ ਪਹਿਲੇ ਤੇ ਹੈ, ਚਾਹੇ ਕੋਈ ਪੰਦਰਵੇਂ ਨੰਬਰ ਤੇ ਹੈ, ਹਰ ਇੱਕ ਬੱਚੇ ਨੂੰ ਇਹ ਪ੍ਰਾਈਜ਼ ਦਿੱਤਾ ਜਾਵੇ।
ਰਿਜ਼ਲਟ ਵੀ ਦੱਸ ਦਿਓ ਅਸੀਂ।
ਰਿਜ਼ਲਟ ਆ ਨੋਟ ਕੀਤੇ ਹੋਏ ਆ, ਮੈਂ ਤੁਹਾਨੂੰ ਦੱਸ ਦਿੰਦਾ। ਕਿਰਪਾਲ ਸਿੰਘ ਲਿਬੜਾ ਅੰਬਾਲਾ ਫੁੱਟਬਾਲ ਕਲੱਬ ਤੋਂ ਬਾਰਾਂ ਜ਼ੀਰੋ ਨਾਲ ਜਿੱਤਿਆ ਅੰਡਰ ਚੌਦਾਂ ਦੇ ਵਿੱਚ, ਤੇ ਖਾਲਸਾ ਫੁੱਟਬਾਲ ਕਲੱਬ ਕੁਰਾਲੀ ਅਹ ਤਿੰਨ ਜ਼ੀਰੋ ਦੇ ਨਾਲ, ਚਨਾਲੋ ਫੁੱਟਬਾਲ ਕਲੱਬ ਕੁਰਾਲੀ ਤੋਂ ਤਿੰਨ ਜ਼ੀਰੋ ਨਾਲ ਜਿੱਤਿਆ। ਐਨਸੀਆਰ ਅੰਬਾਲਾ ਦੀ ਟੀਮ ਪਟਿਆਲਾ ਬਹਾਦਰਗੜ੍ਹ ਫੁੱਟਬਾਲ ਕਲੱਬ ਤੋਂ ਸੱਤ ਇੱਕ ਦੇ ਨਾਲ ਜੇਤੂ ਰਹੀ ਹੈ। ਤੇ ਐਸੇ ਤਰ੍ਹਾਂ ਹੀ ਸਾਡੇ ਅੰਡਰ ਤੇਰਾਂ ਦੇ ਮੈਚ ਹੈ, ਜਿਸ ਦੇ ਵਿੱਚ ਚੰਡੀਗੜ੍ਹ football academy NCR football academy Ambala ਤੋਂ ਚਾਰ ਜ਼ੀਰੋ ਦੇ ਨਾਲ ਜੇਤੂ ਰਹੀ ਹੈ। ਤੇ ਐਸੇ ਤਰ੍ਹਾਂ ਹੀ ਸਾਡੀ ਅੰਡਰ ਗਿਆਰਾਂ ਦੇ ਜੋ ਰਿਜ਼ਲਟ ਨੇ, ਇਸ ਦੇ ਵਿੱਚ ਮਹਿਰਾਜ ਮਹਿਰਾਜ ਫੁੱਟਬਾਲ ਕਲੱਬ ਬਠਿੰਡਾ, ਜੋ ਕਿ ਐਨਸੀਆਰ ਤੋਂ ਜਿੱਤਿਆ ਦੋ ਦੋ ਇੱਕ ਦੇ ਨਾਲ। ਓਵਰਟਾਈਮ ਫੁੱਟਬਾਲ ਅਕੈਡਮੀ ਪਟਿਆਲਾ ਦੀ ਟੀਮ ਤੇ ਐਨਸੀਆਰ ਤਿੰਨ ਜ਼ੀਰੋ ਨਾਲ ਜੇਤੂ ਰਹੀ ਹੈ। ਇਹ ਰਿਜ਼ਲਟ ਨੇ।
ਖਾਲਸਾ ਜੀ,
ਜਿਹੜਾ ਸਾਡਾ ਹੈ ਟੂਰਨਾਮੈਂਟ ਸ੍ਰੀ ਬਾਬਾ ਕਿਰਪਾਲ ਕਿਰਪਾਲ ਸਿੰਘ ਲਿਬੜਾ ਜੀ ਕਲੱਬ ਟੂਰਨਾਮੈਂਟ ਕਰਵਾ ਰਹੇ ਨੇ, ਇਸ ਵਿੱਚ ਤਿੰਨ ਸੌ ਤੋਂ ਚਾਰ ਸੌ ਬੱਚਾ ਭਾਗ ਲੈ ਰਿਹਾ ਹੈ ਤੇ ਇਹ ਟੂਰਨਾਮੈਂਟ ਸੱਤ ਸੰਡੇ ਨੂੰ ਚੱਲਣਾ, ਸੈਵਨ ਸੰਡੇ, ਤੇ ਤਿੰਨ ਸਟੇਟਾਂ ਪੰਜਾਬ, ਹਰਿਆਣਾ, ਹਿਮਾਚਲ ਸਾਰੇ ਆਏ ਨੇ ਤੇ
ਕਿੰਨੇ ਕੁ ਖਿਡਾਰੀ ਭਾਗ ਲੈ ਰਹੇ ਨੇ ਇਹਦੇ ਵਿੱਚ?
ਚਾਰ ਸੌ ਦੇ ਕਰੀਬ ਬੱਚਾ ਹੈ ਉਰੇ। ਸਾਡਾ ਇਹੀ ਆ ਵੀ ਬੱਚਿਆਂ ਨੂੰ ਨਸ਼ਾ ਤੋਂ ਬਚਾਇਆ ਜਾ ਸਕੇ ਤੇ ਚੰਗਾ ਹੈਲਥ ਇਹਨਾਂ ਦੀ ਚੰਗੀ ਰਹੇ ਤੇ ਜਿਹੜਾ ਸਾਡਾ ਦੇਸ਼ ਦਾ ਭਵਿੱਖ ਤੇ ਬੱਚਿਆਂ ਦੇ ਕੀ ਹੁੰਦਾ, ਜੋ ਟੂਰਨਾਮੈਂਟ ਕਰਾ ਰਹੇ, ਇਹਨਾਂ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ।